ਗੁਰੂ ਗੋਬਿੰਦ ਸਿੰਘ ਤੇ ਮਹਾਂ ਸਿੰਘ ਦੇ ਸਵਾਲ ਜਵਾਬ ਮੁਕਤਸਰ ਦੀ ਜੰਗ ਵਿੱਚ ਇਸ ਤਰ੍ਹਾਂ ਹੋ ਰਹੇ ਹਨ। ਸਤਿਗੁਰ ਜੀ ਕਹਿੰਦੇ ਹੱਸ ਜਰਾ, ਕੀ ਲੋੜ ਜ਼ਬਾਨੋਂ ਦੱਸ ਜਰਾ, ਆ ਦਿਲ ਸਾਡੇ ਤੇ ਵਾਸ ਜਰਾ, ਮੈਂ ਦਿਲ ਦੀ ਸੇਜ ਵਿਛਾਉਣਾ ਏ। ਸਤਿਗੁਰ ਜੀ ਮੁਖੋਂ, ਸਤਿਗੁਰ ਜੀ ਮੁਖੋਂ ਕਹਿੰਦੇ ਨੇ ਕਿ ਦੱਸ ਮਹਾਂ ਸਿੰਘ ਚਾਹਨਾ ਏ। ਤੂੰ ਮਿਹਰ ਅਸਾਂ ਤੇ ਕਰ ਦਾਤਾ, ਨਹੀਂ ਹੋਰ ਕਿਸੇ ਦਾ ਡਰ ਦਾਤਾ, ਤੂੰ ਠਾਤਾ ਝੋਲੀ ਭਰ ਦਾਤਾ, ਦਿਲ ਸੱਚ ਦੀ ਤੱਕੜੀ, ਦਿਲ ਸੱਚ ਦੀ ਤੱਕੜੀ ਹਾਲ ਦਿਓ। ਜੇ ਮਿਹਰ ਅਸਾਂ ਤੇ, ਜੇ ਮਿਹਰ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬੇਦਾਵਾ, ਤਾਂ ਤੁਸੀਂ ਬੇਦਾਵਾ ਫਾੜ ਦਿਓ। ਜੇ ਕਹੇ ਤਰਲੋਕੀ ਦਾ ਰਾਜ ਦਿਆਂ, ਮੈਂ ਤੈਨੂੰ ਬਾਦਸ਼ਾਹ ਸਾਜ ਦਿਆਂ, ਧਰ ਹੱਥੀਂ ਸੀਸ ਤੇ ਤਾਜ ਦਿਆਂ, ਤੂੰ ਦੱਸ ਕੀ ਵਿਉਂਤਾਂ ਲਾਉਣਾ ਏ। ਸਤਿਗੁਰ ਜੀ ਮੁਖੋਂ, ਸਤਿਗੁਰ ਜੀ ਮੁਖੋਂ ਕਹਿੰਦੇ ਨੇ ਕਿ ਦੱਸ ਮਹਾਂ ਸਿੰਘ ਚਾਹੁੰਨਾ ਏ। ਨਹੀਂ ਰਾਜ ਭਾਗ ਦੀ ਚਾਹ ਦਾਤਾ, ਤੂੰ ਚਰਨਾਂ ਵਿੱਚ ਵਸਾ ਦਾਤਾ, ਦਰਗਾਹ ਵਿੱਚ ਬਣੀ ਗਵਾਹ ਦਾਤਾ, ਤੇ ਪਾਪ ਅਸਾਂ ਦੇ ਝਾੜ ਦਿਓ। ਜੇ ਮਿਹਰ ਅਸਾਂ ਤੇ, ਜੇ ਮਿਹਰ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬੇਦਾਵਾ, ਤਾਂ ਤੁਸੀਂ ਬੇਦਾਵਾ ਫਾੜ ਦਿਓ। ਜੇ ਚਾਹੁੰਨਾ ਉਮਰ ਲੰਮੇਰੀ ਨੂੰ, ਮੈਂ ਉਮਰ ਵਧਾ ਦਿਆਂ ਤੇਰੀ ਨੂੰ, ਛੇਤੀ ਦੱਸ ਨਾ ਲਾਵਾਂ ਦੇਰੀ ਨੂੰ, ਵਿੱਚੋਂ ਮਾਤ ਦੇ ਹੁਣੇ ਬੁਲਾਉਣਾ ਏ। ਸਤਿਗੁਰ ਜੀ ਮੁਖੋਂ, ਸਤਿਗੁਰ ਜੀ ਮੁਖੋਂ ਕਹਿੰਦੇ ਨੇ ਕਿ ਦੱਸ ਸੂਮਿਆ ਚਾਹਨਾ ਏ।
ਨਾ ਲੋੜ ਪੁੱਤਰ ਤੇ ਪੋਤਿਆਂ ਦੀ, ਨਹੀਂ ਲੋੜ ਦੋਹਤੀਆਂ ਦੋਹਤਿਆਂ ਦੀ, ਹਾਂ ਲੋੜ ਹਾਰ ਵਿੱਚ ਪਰੋਤਿਆਂ ਦੀ। ਤੁਸੀਂ ਰੰਗ ਨਾਮ ਦਾ, ਤੁਸੀਂ ਰੰਗ ਨਾਮ ਦਾ ਚਾੜ੍ਹ ਦਿਓ। ਜੇ ਮਿਹਰ ਅਸਾਂ ਤੇ, ਜੇ ਮਿਹਰ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬੇਦਾਵਾ, ਤਾਂ ਤੁਸੀਂ ਬੇਦਾਵਾ ਫਾੜ ਦਿਓ। ਕਹੇ ਦੌਲਤ ਧਨ ਜਗੀਰ ਦਿਆਂ, ਕਰ ਤੈਨੂੰ ਬੜਾ ਅਮੀਰ ਦਿਆਂ, ਆ ਤੇ ਚੰਦਨ ਵਾਂਗ ਸਰੀਰ ਦਿਆਂ। ਤੇਰੀ ਆਸ ਨੂੰ ਹੁਣੇ, ਤੇਰੀ ਆਸ ਨੂੰ ਹੁਣੇ ਪੁਗਾਉਣਾ ਏ। ਸਤਿਗੁਰ ਜੀ ਮੁਖੋਂ, ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਦੱਸ ਕੀ ਮਹਾਂ ਸਿੰਘ ਚਾਹੁੰਨਾ ਏ। ਇਹ ਕਿਸੇ ਕੰਮ ਨਹੀਂ ਦੇ ਦਾਤਾ, ਇਹ ਆਖਰ ਖੇਹ ਦੀ ਖੇਹ ਦਾਤਾ, ਇਹ ਢਹਿ ਕੇ ਹੋਣੀ ਢੇਥੇ ਦਾਤਾ। ਸਭ ਪਾਪ ਅਸਾਂ ਦੇ, ਸਭ ਪਾਪ ਅਸਾਂ ਦੇ ਝਾੜ ਦਿਓ। ਜੇ ਮਿਹਰ ਅਸਾਂ ਤੇ, ਜੇ ਮਿਹਰ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬੇਦਾਵਾ, ਤਾਂ ਤੁਸੀਂ ਬੇਦਾਵਾ ਫਾੜ ਦਿਓ। ਗੁਰ ਰੰਗ ਨਾਮ ਦਾ ਝਾੜ ਦਿੱਤਾ, ਕੱਢ ਕਾਗਜ਼ ਸਾਵੇਂ ਪਾੜ ਦਿੱਤਾ, ਦਿਲ ਸੱਚ ਦੀ ਤਕੜੀ ਚਾੜ ਦਿੱਤਾ। ਮੈਂ ਗੀਤ ਤੁਸਾਂ ਦੇ ਗਾਉਣਾ ਏ। ਸਤਿਗੁਰ ਜੀ ਮੁਖੋਂ, ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਕਿ ਦੱਸ ਮਹਾਂ ਸਿੰਘ ਚਾਹੁੰਨਾ ਏ। ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਤੂੰ ਦੱਸ ਕੀ ਮਹਾਂ ਸਿੰਘ ਚਾਹੁੰਨਾ ਏ। ਹੋ ਮਸਤ ਗਿਆ ਕਰ ਦਰਸ਼ਨ ਜੀ, ਹੋ ਮਸਤ ਗਿਆ ਕਰ ਦਰਸ਼ਨ ਜੀ, ਫੁੱਲ ਲੱਗੇ ਅਰਸੋਂ ਬਰਸਨ ਜੀ। ਬਲਦੇਵ ਕਹੇ ਪੂਰਾ ਪਰਸਨ ਜੀ, ਕੇ ਸਰੂਪ ਤੇ ਖੋਲ ਕੇ ਵਾੜ ਦਿਓ। ਜੇ ਮੇਰੇ ਅਸਾਂ ਤੇ, ਜੇ ਮੇਰੇ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬੇਦਾਵਾ, ਤਾਂ ਤੁਸੀਂ ਬੇਦਾਵਾ ਫਾੜ ਦਿਓ, ਤਾਂ ਤੁਸੀਂ ਬੇਦਾਵਾ ਫਾੜ ਦਿਓ।